ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਉੱਪਰ ਸ਼ੁਰੂਆਤ ਕਰਨ ਲੱਗੇ। ਟਾਈਮ ਦੋ ਵਜੇ ਦਾ ਹੋ ਗਿਆ ਏ ਤੇ ਮੈਂ ਲੱਗੀ ਆ ਬਣਾਉਣ ਚਾਹ। ਅੱਜ ਦੀ ਵਲੌਗ ਦੀ ਸ਼ੁਰੂਆਤ ਆਪਾਂ ਦੁਪਹਿਰ ਦੀ ਚਾਹ ਤੋਂ ਕਰਦੇ ਹਾਂ ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਫਰਾਈ ਪੈਨ। ਤੇ ਜਗਰੂਪ ਮੈਨੂੰ ਲੱਗਦਾ ਗਏ ਆ, ਫਿਰ ਉਹਨਾਂ ਨੇ ਡਿਊਟੀ ਦਾ ਟਾਈਮ ਹੋ ਗਿਆ ਉਹਨਾਂ ਦਾ। ਤੇ ਅੱਜ ਆਏ ਆ ਮੰਮੀ ਮੇਰੇ ਪੇਕੇ ਵਾਲੇ, ਬੜਾ ਟਾਈਮ ਲਾ ਆਏ ਅੱਜ, ਪਤਾ ਨਹੀਂ ਕਿੱਧਰ ਗਏ ਸੀਗੇ। ਤੇ ਉਹ ਅੰਦਰ ਸੁੱਤੇ ਆ, ਪ੍ਰਭ ਵੀ ਅੰਦਰ ਸੁੱਤਾ। ਮੋੜੇ
ਹਾਂ।
ਮੋਟੇ ਕੁਛ ਨਹੀਂ, ਸਾਡਾ ਮੋਟੂ ਗਿਆ ਏ ਆ। ਹੁਣ ਆਪਾਂ ਚਾਹ ਬਣਾ ਲਈਏ, ਫਿਰ ਤੁਹਾਨੂੰ ਮਿਲਾਉਂਦੇ ਅੰਦਰ ਜਿਹੜੇ ਸੁੱਤੇ ਮੈਂਬਰ ਉਹਨਾਂ ਦੇ ਨਾਲ।
ਹਾਂ, ਠੀਕ ਆ।
ਰੋਟੀ
ਖਾਲੀ ਰੋਟੀ?
ਪਾਣੀ ਪੀਣਾ ਕਿ ਰੋਟੀ ਖਾਣੀ?
ਰੋਟੀ ਲਿਆ ਵਾ।
ਰੋਟੀ लेकर आऊं, सब्जी गरम करें,
ਹੂੰ।
ਸਬਜ਼ੀ ਗਰਮ ਕरें।
ਸਬਜ਼ੀ ਤੇ ਲੂਣ ਹੀ ਬੜਾ ਕੁੜੀ ਆ।
ਕਿੰਨੇ ਗਿਆ?
ਦਾਲ ਖਾਧੀ ਮੰਗ ਕੇ, ਫਿਰ ਮਲਾਈ ਪਾਈ ਆ।
ਘੀ ਨਹੀਂ ਪਾਇਆ? ਘੀ
ਤੇ ਚੱਲ ਮਾੜਾ ਮੋਟਾ ਹੀ ਉੱਪਰ।
ਘੀ ਨਹੀਂ ਪਾਇਆ
ਓਕੇ।
ਹੈਂ?
ਓ ਮੇਰੇ ਰੱਬਾ ਓਏ।
ਹਾਏ ਮੇਰੇ ਰੱਬਾ ਵੇ, ਇਹ ਬੰਦਾ ਮੇਰੇ ਤੋਂ ਦੁਖੀ ਰਹਿੰਦਾ ਬਹੁਤ ਜ਼ਿਆਦਾ। ਇਹ ਬੰਦਾ ਮੇਰੇ ਤੋਂ ਦੁਖੀ ਰਹਿੰਦਾ ਮੈਂ ਹਾਂ ਬਹੁਤ ਜ਼ਿਆਦਾ, ਇਹਨੂੰ ਇਗਨੋਰ ਕਰਿਓ। ਤੈਨੂੰ ਤੇ ਖਬਰਾਂ ਨੇ ਕਮਲਿਆ ਕਰ ਦੇਣਾ ਮੈਨੂੰ ਲੱਗਦਾ, ਜੰਗ ਭਾਵੇਂ ਲੱਗੇ ਭਾਵੇਂ ਨਾ ਲੱਗੇ। ਹੈਂ, ਕਦੋਂ ਦੀਆਂ ਖਬਰਾਂ ਹੀ ਵੇਖੀ ਜਾਂਦੀ, ਖਬਰਾਂ ਹੀ ਵੇਖੀ ਜਾਂਦੀ।
ਖਬਰਾਂ ਕਿੱਥੇ ਹੁੰਦੀਆਂ?
ਮੰਮੀ ਸਾਡੀ ਤੋਂ ਦੋ ਕੰਮ ਹੀ, ਦੋ ਕੰਮ ਹੀ ਸਿਰਫ, ਜਾਂ ਤੇ ਇਹਨੇ ਵੇਖੀ ਜਾਣੇ ਸੁਹਾਗ ਤੇ ਗਾਉਣ, ਤੇ ਜਾਂ ਇਹਨੇ ਦੇ ਖਬਰ ਤੇ ਖਬਰ ਦੇ ਖਬਰ ਤੇ ਖਬਰ ਸੁਣੀ ਜਾਣੀ ਆ।
ਬੰਦਾ ਵਿਹਲਾ ਵੀ ਕਰੇ ਕੀ? ਹੂੰ। ਖਬਰ ਤੇ ਖਬਰ ਸੁਣਨੀ, ਖਬਰ ਵੀ ਸੁਣਨੀ ਪੈਂਦੀ ਆ।
ਉਹ ਪੁਰਾਣੀਆਂ ਖਬਰਾਂ ਵੇਖ, ਪੁਰਾਣੀਆਂ ਖਬਰਾਂ ਆਈ ਜਾਂਦੀਆਂ ਤੇ ਮੰਮੀ ਫੜ ਕੇ ਉਹੀ ਵੇਖੀ ਜਾਂਦੀ।
ਹਾਂ।
ਉਹਦੇ ਟਾਈਮ ਟੇਬਲ ਤੇ ਕੋਈ ਉਹਦਾ ਵੇਂਦੀ ਨਹੀਂ ਤਰੀਕ ਕਿੱਦਾਂ ਦੀ ਕਿੱਦਾਂ ਦੀ ਨਹੀਂ, ਉਹੀ ਖਬਰਾਂ ਸੁਣੀ ਜਾਂਦੀ ਪੁਰਾਣੀਆਂ ਹੀ।
ਹਾਂ। ਤੇ ਹੋਰ
ਹੂੰ, ਤੇ ਹੋਰ ਆਂਦੀ ਹਾਂ
ਕਰਨੇ ਪੈਂਦੇ ਹੁਣ ਕੰਮ ਫਿਰ।
ਕਰਨੇ ਕਹਿੰਦੇ ਕੰਮ ਵੀ ਕਰੋ ਨਾ ਕੋਈ ਤੂੰ ਵੀਡੀਓ ਤੇ ਵੀਡੀਓ ਤੇ ਆ ਰੀਲਾਂ ਦੀ ਤੁੱਕੀ ਮੇਲੀ ਪਈ ਰੀਲਾਂ ਦੀ ਇੱਕ ਦਿਨ ਹੈਂ।
ਹਾਂ। ਹਾਂ। ਕੰਮ ਕੰਮ ਕਰੇ ਕਿਹੜਾ?
ਆਹੋ, ਇਹ ਤੇ ਗੱਲ ਹੈਗੀ। ਤੁਹਾਨੂੰ ਆਖਿਆ ਅੱਜ ਰਹੋ ਤੇ ਤੁਸੀਂ ਨਹੀਂ ਰਹਿਣਾ, ਨਹੀਂ ਰਹਿਣਾ।
ਮੈਂ ਆ ਦੁੱਧ ਮੁੜ ਕੇ ਖਰਾਬ ਹੁੰਦਾ।
ਇੱਕ
ਉਦਣ ਮਿੱਠੇ ਆ ਗਈ ਤੇ ਉਦਣ ਦੋ ਕਿਲੋ ਦੁੱਧ ਲਿਆ ਨਾ, ਉਹ ਮੁੜ ਕੇ ਨਹੀਂ, ਮੁੜ ਕੇ ਜੇ ਨਿਆਣੇ ਉਹ ਗਗਨ ਆਖਣ ਡਈ ਕੱਲ ਨੂੰ ਮੈਂ ਆਉਣਾ।
ਹਾਂ, ਤੇ ਪਨੀਰ ਬਣਾ ਲਈ ਸਵੇਰੇ, ਇੰਨਾ ਦੁੱਧ ਤੂੰ ਕਰਨਾ ਜੇ ਖਰਾਬ ਹੋ ਜੂ ਤੇ। ਤੇ ਤੂੰ ਆਨੀ ਮੈਂ ਜਾਣਾ
ਆ ਉਹ ਆਂਦੀ ਮੈਂ ਆਉਣਾ ਰਹਿਣ। ਮੈਂ ਕਿਹਾ ਆ ਜਾ। ਆਹ ਆਹੋ।
ਰਹਿਣ ਆਉਣਾ। ਅੱਛਾ।
ਆਂਦੀ ਮੈਂ ਰਹਿਣ ਆਉਣਾ, ਮੁੜ ਕੇ ਫੌਜੀ ਆ ਗਿਆ ਫੇਰ ਨਹੀਂ ਆਇਆ ਜਾਣਾ।
ਅੱਛਾ ਅੱਛਾ ਉਹਨੇ ਆਹੋ, ਚਲੋ ਵਧੀਆ, ਉਹਦੀ ਮਰਜ਼ੀ।
ਤੇ ਮੈਂ ਕਿਹਾ ਚਲੋ ਠੀਕ ਹੈ ਕਿ ਨਹੀਂ। ਆਹੋ।
ਹਾਂ ਠੀਕ ਹੈ, ਚੱਲ ਮੈਂ
ਰਾਤ ਪਿਓ ਤੇਰਾ ਆਂਦਾ ਚੰਗਾ ਸਗੋਂ ਅਲੱਗ ਅਲੱਗ ਆਉਣਗੀਆਂ ਤੇ ਮਹੀਨਾ ਲੰਘੂ ਸਹੀ।
ਨੰਗੂ ਸਿੰਘ ਲੈ।
ਆਹੋ, ਆਂਦਾ ਇੱਕ ਹੋ ਕੇ ਤੇ ਇੱਕ ਮੁੜ ਜਾਂਦੀਆਂ।
ਹਾਂ ਹਾਂ, ਨਹੀਂ ਉਹ ਨੀ ਨਾ ਫਿਰ ਮਜ਼ਾ ਜਿਹਾ ਆਉਂਦਾ ਕਿ ਜਾਂ ਉਦੋਂ ਇਕੱਠਿਆਂ ਜਾਣੇ ਆਉਣਾ ਤੇ ਫਿਰ ਏਦਾਂ ਜਿਹਾ ਨੀ ਮਜ਼ਾ ਆਉਂਦਾ।
ਆਹੋ। ਹਾਂ। ਹੈਂ।
ਜਦੋਂ ਕੁੜੀਆਂ ਇਕੱਠੀਆਂ ਹੋਣ ਨਾ ਪੇਕੇ ਫੇਰ ਹੀ ਮਜ਼ਾ ਆਉਂਦਾ।
ਆਹੋ।
ਏਦਾਂ ਅੱਡੋ ਅੱਡ ਚਲੇ ਗਈਆਂ ਫੇਰ ਥੋੜੀ ਮਜ਼ਾ ਆਉਣਾ।
ਕੋਈ ਨੀ, ਤੁਹਾਨੂੰ ਛੁੱਟੀਆਂ ਹੀ ਆ, ਆ ਜਾਣਗੀਆਂ, ਤੁਸੀਂ ਵੀ ਆ ਜਿਓ ਤੇ।
ਹਾਂ, ਸਾਨੂੰ ਛੁੱਟੀਆਂ ਸਾਡੇ ਮੇਰੇ ਬੱਚੇ ਆਉਂਦੇ ਟਿਊਸ਼ਨ ਵਾਲੇ ਤੇ ਅਜੇ ਕਦੋਂ ਛੁੱਟੀਆਂ ਆਈਆਂ? ਜੇ ਟਿਊਸ਼ਨ ਛੁੱਟੀਆਂ ਹੁੰਦੀਆਂ ਫੇਰ ਹੀ ਆ। ਅੱਛਾ, ਇਹਨੇ ਅਰ ਕੇ ਅੱਡ ਆਉਣਾ ਵਾ।
ਐਤਵਾਰ ਸ਼ਨੀਵਾਰ ਆ ਜਾਇਓ ਤੁਸੀਂ।
ਸ਼ਨੀਵਾਰ ਚੱਲ ਵੇਖਾਂਗੇ ਪਰ ਹਾਂ,
ਸ਼ਨੀਵਾਰ ਦੀ ਛੁੱਟੀ ਕਰ ਦਿਓ ਨਿਆਣਿਆਂ ਨੂੰ। ਸ਼ਨੀਵਾਰ ਛੁੱਟੀ ਕਰ ਦਿਓ ਨਿਆਣਿਆਂ ਨੂੰ।
ਜਿੱਦਣ ਸ਼ਨੀਵਾਰ ਆਊ ਉਦਣ ਸ਼ਨੀਵਾਰ ਦੀ ਵੇਖੀ ਜਾਊਗੀ, ਪਰ ਇੰਦਰਜੀਤ ਛੁੱਟੀਆਂ 'ਚ ਹੀ ਆਊਗੀ, ਉਹਨੇ ਕਦੋਂ ਆਉਣਾ ਹਨਾ।
ਹੂੰ। ਸ਼ਾਇਦ ਆ ਜੇ। ਮੈਂ ਤਰਪਾਲ ਪਾਇਆ ਵਾ ਇਹ।
ਗੱਡੀ ਤੇ ਨਾਨਾ ਦੋਦਾ ਉਧਰ ਗਏ ਆ।
ਹੂੰ। ਆਹੋ।
ਅੱਛਾ, ਉਹ ਮੰਮੀ ਸਾਡੀ ਨੇ ਆਦਾ ਟੈਚੀ ਕੇਸ ਤਿਆਰ ਕਰਕੇ ਰੱਖ ਲਿਆ ਵਾ।
ਤੇ
ਮੈਂ ਕਿਹਾ ਰਹਿ ਪਾ ਰਹਿ ਪਾ, ਨਹੀਂ ਰਹਿਣ ਦਈ ਪੂਰੀ ਆਪ ਜੀ। ਕੀ ਕਹਿੰਦੇ ਹੁੰਦੇ ਆਪ ਜਦੋਂ ਰੱਖਣਾ ਹੋਵੇ ਫੋਨ ਤੇ ਫੋਨ ਕਰੀ ਜਾਂਦੀ, ਆ ਜਾਓ ਆ ਜਾਓ, ਤੇ ਜਦੋਂ ਅਸੀਂ ਰਹਿਣ ਨੂੰ ਕਹੀਏ ਤੇ ਉਦੋਂ ਤੋਂ ਰਿਹਾ ਨਹੀਂ ਜਾਂਦਾ।
ਤੁਸੀਂ ਆਏ ਜੇ।
ਅੱਛਾ, ਉਹਦੀ ਸੱਸ ਆਈ ਤੁਹਾਨੂੰ ਚੰਗੀ ਨਹੀਂ ਲੱਗਦੀ ਹਨਾ, ਤੇ ਕੁੜੀਆਂ ਨੌਆਂ ਜਾਣ ਤੇ ਕੁੜੀਆਂ ਜਾਣ ਤੇ ਉਹ ਤੁਹਾਨੂੰ ਚੰਗੀਆਂ ਲੱਗਦੀਆਂ।
ਹੂੰ। ਉਹ ਚੰਗੀਆਂ ਲੱਗਦੀਆਂ ਪੇਕੇ ਫਿਰ।
ਹਾਂ, ਨੌਂ ਵੀ ਪੇਕੇ ਚੱਲ ਜਾਣ ਤੇ ਉਹ ਵੀ ਨਹੀਂ ਚੰਗੀਆਂ ਲੱਗਦੀਆਂ, ਇੰਨੇ ਦਿਨ ਕਿਉਂ ਲਾ ਕੇ ਆਈਆਂ।
ਉਹ ਵੀ ਫਿਰ ਆਪਦੇ ਘਰ ਵੇਖਣੇ ਪੈਂਦੇ ਆ ਨਾ।
ਜੇ ਧੀਆਂ ਆ ਜਾਣ ਪੇਕੇ ਤੇ ਉਹ ਚੰਗੀਆਂ ਲੱਗਦੀਆਂ। ਵੇਲੋ ਅੱਜ ਕੱਲ੍ਹ ਦੀ ਦੁਨੀਆਂਦਾਰੀ ਵਿੱਚ ਕਰੇ ਵੇਖ ਵਿੱਚ ਕਰੇ।
ਆਪਦੇ ਘਰ ਵੇਖਣੇ ਪੈਂਦੇ ਆ, ਘਰਾਂ ਦੇ ਨਾਲ ਸੋਚਣਾ ਪੈਂਦਾ।
ਅੱਛਾ, ਸੋਚਣਾ ਪੈਂਦਾ। ਤੇ ਜਦੋਂ ਨੌਵਾਂ ਵਿਚਾਰੀਆਂ ਜੇ ਫਿਰ ਕਿਹੜੀ ਗੱਲ, ਜੇ ਤੁਸੀਂ ਧੀਆਂ ਨੂੰ ਸੱਦਦੀਆਂ ਤੇ ਉਹਨਾਂ ਦੀਆਂ ਮਾਵਾਂ ਨੇ ਨਹੀਂ ਸੱਦਣਾ?
ਹਾਂ। ਉਹ ਤੇ ਗੱਲ ਹੈਗੀ, ਸੱਦਣਾ ਹੀ ਕਹਿੰਦੇ ਰਹਿਣ।
ਆਹੋ, ਤੇ ਫੇਰ ਹੂੰ ਬੱਲੇ।
ਇਹ ਤਾਂ ਵੀ ਨਹੁੰ ਨੂੰ ਆਖਣਾ ਪੇਕੇ ਨੀ ਜਾਣ ਦੇਣਾ।
ਆਹੋ, ਤੇ ਰਹਿਣ ਚਾ ਦੇਣ ਚਾਹੀਦਾ ਨਾ ਵੀ ਜਿੰਨੇ ਦਿਨ ਉਹਦਾ ਜੀਅ ਕਰਦਾ ਰਹਿ ਆਵੇ।
ਹੂੰ। ਹਾਂ।
ਆਹ, ਕੱਲ ਨੂੰ ਆਪਦੀ ਨੂੰਹ ਨੂੰ ਨਾ ਏਦਾਂ ਆਖੀ ਵੀ ਇੰਨੇ ਦਿਨ ਲਾ ਆਈ ਆ, ਤੈਨੂੰ ਨੀ ਪਤਾ।
ਜਿਹੜਾ ਦੁੱਖ ਤਕਲੀਫ ਬੰਦਾ ਫਿਰ ਜਾਣਾ ਹੀ ਪੈਂਦਾ, ਤੇ ਜੇ ਰੋਜ਼ ਆਖੀਏ ਤੇ ਰੋਜ਼ ਨੀ ਨਾ ਜਾਇਆ ਜਾਂਦਾ।
ਆ ਰੋਜ਼ ਥੋੜੀ, ਹਾਂ ਜੇ ਗਈ ਆ ਮਹੀਨੇ ਦਿਨ ਬਾਅਦ।
ਕੋਈ ਜਿਸ ਤਰ੍ਹਾਂ ਹੁਣ ਇੰਦਰਜੀਤ ਆ, ਗਗਨ ਆ, ਜੇ ਕੋਈ ਟਾਈਮ ਹੋਵੇ ਫਿਰ ਆਉਂਦੀਆਂ ਸੋਹਣੀਆਂ ਲੱਗਦੀਆਂ।
ਆਹੋ, ਤੇ ਮੈਨੂੰ ਤੇ ਤੂੰ ਅੱਠੀ ਦਹੀਂ ਦੀ ਨੀ ਫੋਨ ਕਰ ਦਿੰਨੀ, ਆ ਜਾ।
ਹੈਂ। ਤੂੰ ਫਿਰ ਲਾਗੇ ਆ ਨਾ।
ਆਹ ਲੈ ਲਾਗੇ ਆ, ਲਾਗੇ ਵਾਲੇ ਦੀ ਉਹ ਗੱਲ, ਤੁਸੀਂ ਇੱਜ਼ਤ ਘਟਾਉਂਦੇ ਜੇ ਤੇ ਤੁਸੀਂ ਆਵਾਜ਼ਾਂ ਮਾਰ ਮਾਰ ਕੇ ਸੱਦ ਸੱਦ ਕੇ।
ਤੇਰਾ ਤੇਰਾ ਕੰਮ ਹੋਰ ਆ। ਨਹੀਂ, ਇੱਜ਼ਤ ਨਹੀਂ ਘਟਾਉਂਦੇ।
ਹਾਂ
ਉਹ ਫਿਰ ਤੁਹਾਡਾ ਭੈਣ ਭਰਾਵਾਂ ਦਾ ਜ਼ਿਆਦਾ ਪਿਆਰ ਆ ਨਾ।
ਆ, ਪਿਆਰ ਪਿਊਰ ਕੋਈ ਨਹੀਂ ਆ।
ਭਰਾ ਭਰਾ ਆਇਆ ਤੇ ਉਹਨੇ ਆਖਣਾ ਆ ਜਾ ਨੀ। ਹੈਂ।
ਹਾਂ, ਪਿਆਰ ਪਿਊਰ ਕੋਈ ਨਹੀਂ ਆ, ਕੰਮ ਆਵਾਜ਼ਾਂ ਮਾਰਦੇ, ਕੰਮਾਂ ਨੂੰ ਆਵਾਜ਼ਾਂ ਮਾਰਦੇ, ਓਦਾਂ ਕੌਣ ਕਿਸੇ ਨੂੰ ਪੁੱਛਦਾ ਈ।
ਹਾਂ। ਕੰਮ ਕੀ ਕਰਨਾ ਤੂੰ?
ਹਾਂ, ਆ ਜਾ, ਏਦਾਂ ਕਰੀਏ ਓਦਾਂ ਕਰੀਏ।
ਹੈਨੀ। ਹਾਂ।
ਸੂਟ ਕੱਢ ਲਿਆ ਆਪਦਾ, ਪਾ ਲਿਆ ਵਿੱਚ?
ਆਹੋ, ਪਾ ਲਿਆ ਮੈਂ।
ਅੱਛਾ, ਆ ਗਈ ਸੁੱਖ।
ਮਾਂ ਜੇ ਸੀਣਾ ਨਹੀਂ ਤਾਂ ਕੀ ਫਾਇਦਾ।
ਨਹੀਂ, ਇਹ ਨਹੀਂ ਸੀਣਾ।
ਆ ਗਏ।
ਨਹੀਂ, ਉਹ ਆਈ ਸੁੱਖੋ ਸੁੱਖੋ। ਹਾਂ,
ਅੱਜ ਪਤਾ ਨਹੀਂ ਮਿਲੀ ਅੱਜ।
ਅੱਜ ਵੈਸੇ ਹੀ ਸਾਨੂੰ ਅੰਦਰ ਨੇ ਅੰਦਰ ਨੇ ਅੰਦਰ ਬੰਨ ਲਿਆ, ਅਸੀਂ ਤਾਂ ਕਰਕੇ ਫਿਰ ਅੰਦਰ ਹੀ ਵੱਜ ਗਏ ਅੱਜ।
ਲੈ, ਪ੍ਰਾਹੁਣੇ ਕਦੋਂ ਆਏ?
ਪ੍ਰਾਹੁਣੀ ਆਈ ਸਵੇਰੇ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਆ?
ਕੀ ਹਾਲ ਚਾਲ? ਠੀਕ ਠਾਕ?
ਹਾਲਾਂ ਨੂੰ
ਠੀਕ ਠਾਕ ਆ।
ਵਧੀਆ ਚਾਹੀਦਾ।
ਤੂੰ ਸੁਣਾ, ਤੇਰੇ ਕੀ ਹਾਲ ਆ? ਦਵਾਈ ਲੈ ਆਈ ਆ?
ਤੈਨੂੰ ਮੈਂ ਦੱਸਦੀ ਆ ਵੀ ਪੰਦਰਾਂ ਮਿੰਟਾਂ ਦੀ ਗੱਲ ਆ।
ਪੰਦਰਾਂ ਮਿੰਟਾਂ ਨਹੀਂ, ਦੋ ਮਿੰਟਾਂ ਚ ਦੱਸੀ, ਤੇਰੀ ਗੱਲ ਬੜੀ।
ਮੇਰੇ ਤੋਂ ਛਿੱਤਰ ਨਾ।
ਅੱਛਾ, ਉਹਦੀ ਸੱਸ ਆਈ ਤੁਹਾਨੂੰ ਚੰਗੀ ਨਹੀਂ ਲੱਗਦੀ ਹਨਾ, ਤੇ ਕੁੜੀਆਂ ਨੌਆਂ ਜਾਣ ਤੇ ਕੁੜੀਆਂ ਜਾਣ ਤੇ ਉਹ ਤੁਹਾਨੂੰ ਚੰਗੀਆਂ ਲੱਗਦੀਆਂ।
ਹੂੰ। ਉਹ ਚੰਗੀਆਂ ਲੱਗਦੀਆਂ ਪੇਕੇ ਫਿਰ।
ਹਾਂ, ਨੌਂ ਵੀ ਪੇਕੇ ਚੱਲ ਜਾਣ ਤੇ ਉਹ ਵੀ ਨਹੀਂ ਚੰਗੀਆਂ ਲੱਗਦੀਆਂ, ਇੰਨੇ ਦਿਨ ਕਿਉਂ ਲਾ ਕੇ ਆਈਆਂ।
ਉਹ ਵੀ ਫਿਰ ਆਪਦੇ ਘਰ ਵੇਖਣੇ ਪੈਂਦੇ ਆ ਨਾ।
ਜੇ ਧੀਆਂ ਆ ਜਾਣ ਪੇਕੇ ਤੇ ਉਹ ਚੰਗੀਆਂ ਲੱਗਦੀਆਂ। ਵੇਲੋ ਅੱਜ ਕੱਲ੍ਹ ਦੀ ਦੁਨੀਆਂਦਾਰੀ ਵਿੱਚ ਕਰੇ ਵੇਖ ਵਿੱਚ ਕਰੇ।
ਆਪਦੇ ਘਰ ਵੇਖਣੇ ਪੈਂਦੇ ਆ, ਘਰਾਂ ਦੇ ਨਾਲ ਸੋਚਣਾ ਪੈਂਦਾ।
ਅੱਛਾ, ਸੋਚਣਾ ਪੈਂਦਾ। ਤੇ ਜਦੋਂ ਨੌਵਾਂ ਵਿਚਾਰੀਆਂ ਜੇ ਫਿਰ ਕਿਹੜੀ ਗੱਲ, ਜੇ ਤੁਸੀਂ ਧੀਆਂ ਨੂੰ ਸੱਦਦੀਆਂ ਤੇ ਉਹਨਾਂ ਦੀਆਂ ਮਾਵਾਂ ਨੇ ਨਹੀਂ ਸੱਦਣਾ?
ਹਾਂ। ਉਹ ਗੱਲ ਸੱਦਣਾ ਹੀ ਕਹਿੰਦੇ ਰਹਿਣ।
ਆਹੋ ਤੇ ਫੇਰ ਹੂੰ ਬੱਲੇ।
ਇਹ ਤਾਂ ਫਿਰ ਨਹੁੰ ਨੂੰ ਆਖਣਾ ਪੇਕੇ ਨੀ ਜਾਣ ਦੇਣਾ।
ਆਹੋ ਤੇ ਰਹਿਣ ਚਾ ਦੇਣ ਚਾਹੀਦਾ ਨਾ ਵੀ ਜਿੰਨੇ ਦਿਨ ਉਹਦਾ ਜੀ ਕਰਦਾ ਰਹਿ ਆਵੇ।
ਹਾਂ।
ਆਹ ਕੱਲ ਨੂੰ ਆਪਦੀ ਨੂੰਹ ਨੂੰ ਨਾ ਏਦਾਂ ਆਖੀ ਵੀ ਇੰਨੇ ਦਿਨ ਲਾ ਆਈ ਆ, ਤੈਨੂੰ ਨੀ ਪਤਾ।
ਜਿਹੜਾ ਦੁੱਖ ਤਕਲੀਫ ਬੰਦਾ ਫਿਰ ਜਾਣਾ ਹੀ ਪੈਂਦਾ, ਤੇ ਜੇ ਰੋਜ਼ ਆਖੀਏ ਤੇ ਰੋਜ਼ ਨਹੀਂ ਨਾ ਜਾਇਆ ਜਾਂਦਾ।
ਆ ਰੋਜ਼ ਥੋੜੀ, ਹਾਂ ਜੇ ਗਈ ਆ ਮਹੀਨੇ ਦਿਨ ਬਾਅਦ।
ਕੋਈ ਜਿਸ ਤਰ੍ਹਾਂ ਹੁਣ ਇੰਦਰਜੀਤ ਆ, ਗਗਨ ਆ, ਜੇ ਕੋਈ ਟਾਈਮ ਹੋਵੇ ਫਿਰ ਆਉਂਦੀਆਂ, ਸੋਹਣੀਆਂ ਲੱਗਦੀਆਂ।
ਆਹੋ ਤੇ ਮੈਨੂੰ ਤੇ ਤੂੰ ਅੱਠੀ ਦਹੀਂ ਦੀ ਨੀ ਫੋਨ ਕਰ ਦਿੰਨੀ, ਆ ਜਾ।
ਹੈਂ। ਤੂੰ ਫਿਰ ਲਾਗੇ ਆ ਨਾ।
ਆਹ ਲੈ ਲਾਗੇ ਆ, ਲਾਗੇ ਵਾਲੇ ਦੀ ਉਹ ਗੱਲ, ਤੁਸੀਂ ਇੱਜ਼ਤ ਘਟਾਉਂਦੇ ਜੇ ਤੇ ਤੁਸੀਂ ਆਵਾਜ਼ਾਂ ਮਾਰ ਮਾਰ ਕੇ ਸੱਦ ਸੱਦ ਕੇ।
ਤੇਰਾ ਤੇਰਾ ਕੰਮ ਹੋਰ ਆ। ਨਹੀਂ, ਇੱਜ਼ਤ ਨਹੀਂ ਘਟਾਉਂਦੇ।
ਹਾਂ
ਉਹ ਫਿਰ ਤੁਹਾਡਾ ਭੈਣ ਭਰਾਵਾਂ ਦਾ ਜ਼ਿਆਦਾ ਪਿਆਰ ਆ ਨਾ।
ਆ ਪਿਆਰ ਪਿਊਰ ਕੋਈ ਨਹੀਂ ਆ।
ਭਰਾ ਭਰਾ ਆਇਆ ਤੇ ਉਹਨੇ ਆਖਣਾ ਆ ਜਾ ਨੀ। ਹੈਂ।
ਹਾਂ ਪਿਆਰ ਪਿਊਰ ਕੋਈ ਨਹੀਂ ਆ, ਕੰਮ ਆਵਾਜ਼ਾਂ ਮਾਰਦੇ, ਕੰਮਾਂ ਨੂੰ ਆਵਾਜ਼ਾਂ ਮਾਰਦੇ, ਓਦਾਂ ਕੌਣ ਕਿਸੇ ਨੂੰ ਪੁੱਛਦਾ ਈ।
ਹਾਂ। ਕੰਮ ਕੀ ਕਰਨਾ ਤੂੰ ਕਿ ਨਹੀਂ?
ਹਾਂ ਆ ਜਾ, ਏਦਾਂ ਕਰੀਏ ਓਦਾਂ ਕਰੀਏ।
ਹਾਂ।
ਸੂਟ ਕੱਢ ਲਿਆ ਆਪਦਾ, ਪਾ ਲਿਆ ਵਿੱਚ?
ਆਹੋ, ਪਾ ਲਿਆ ਮੈਂ।
ਅੱਛਾ ਆ ਗਈ ਸੁੱਖ।
ਮੈਂ ਜੇ ਸੀਨਾ ਨਹੀਂ ਤਾਂ ਕੀ ਫਾਇਦਾ।
ਨਹੀਂ ਇਹ ਨਹੀਂ ਸੀਣਾ।
ਆ ਗਏ।
ਨਹੀਂ ਉਹ ਆਈ ਸੁੱਖੋ ਕੋਕੋ। ਹਾਂ
ਅੰਦਰੋਂ ਨਹੀਂ ਮਿਲੀ ਅੱਜ।
ਅੱਜ ਵੈਸੇ ਹੀ ਸਾਨੂੰ ਅੰਦਰ ਨੇ ਅੰਦਰ ਨੇ ਅੰਦਰ ਬੰਨ ਲਿਆ, ਅਸੀਂ ਤਾਂ ਕਰਕੇ ਫਿਰ ਅੰਦਰ ਹੀ ਵੱਜ ਗਏ ਅੱਜ।
ਲੈ ਆਈ ਪ੍ਰਾਹੁਣੀ ਕਦੋਂ ਆਈ?
ਪ੍ਰਾਹੁਣੀ ਆਈ ਸਵੇਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਠਾਕ?
ਹੋਰ ਸੁਣਾਓ, ਕੀ ਹਾਲ ਆ?
ਹਾਲਾਂ ਨੂੰ
ਠੀਕ ਠਾਕ ਆ।
ਵਧੀਆ ਚਾਹੀਦਾ।
ਤੂੰ ਸੁਣਾ, ਤੇਰੇ ਕੀ ਹਾਲ ਆ? ਦਵਾਈ ਲੈ ਆਈ ਆ?
ਤੈਨੂੰ ਮੈਂ ਦੱਸਦੀ ਆ ਵੀ ਪੰਦਰਾਂ ਮਿੰਟਾਂ ਦੀ ਗੱਲ ਆ।
ਪੰਦਰਾਂ ਮਿੰਟਾਂ ਨਹੀਂ, ਦੋ ਮਿੰਟਾਂ ਚ ਦੱਸੀ, ਤੇਰੀ ਗੱਲ ਬੜੀ।
ਮੇਰੇ ਤੋਂ ਛਿੱਤਰ ਨਾ।
ਬਾਹਰ ਚਲੇ ਗਈ ਆ। ਲੋ ਗਾਇਸ, ਮੰਮੀ ਹੁਣੀ ਕਹਿੰਦਿਆਂ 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 ਬੜਾ ਜ਼ੋਰ ਲਾਉਂਦਿਆਂ ਲਵਾਉਂਦਿਆਂ ਆਖਰ ਨੂੰ ਚਲੇ ਹੀ ਗਏ।
ਚਲੇ ਗਏ।
ਬੜਾ ਜ਼ੋਰ ਲਾਇਆ, ਨਹੀਂ ਇਹ ਮਾਵਾਂ ਨਹੀਂ ਚੰਗੀਆਂ ਲੱਗਦੀਆਂ, ਮਾਵਾਂ ਨਹੀਂ ਚੰਗੀਆਂ ਲੱਗਦੀਆਂ। ਫਿਰ ਐਰਕੀ ਛੁੱਟੀਆਂ 'ਚ ਆਪਾਂ ਵੀ ਕਹਿਣਾ ਅਸੀਂ ਵੀ ਨਹੀਂ ਚੰਗੇ ਲੱਗਦੇ ਹਨਾ। ਆਪ ਤੁਸੀਂ ਕਹਿ ਦਿੰਦੇ ਜੇ ਆ ਜਾਓ ਆ ਜਾਓ ਆ ਜਾਓ, ਤੇ ਸਾਡੇ ਵਾਰੀ ਕਹਿੰਦੇ ਜੇ ਅਸੀਂ ਚੰਗੇ ਨਹੀਂ ਲੱਗਦੀਆਂ। ਇਹ ਵੇਲੋ ਕਿੱਡੀ ਦੁਨੀਆਦਾਰੀ ਜਿਹੜੀ ਇਹਨਾਂ ਨੇ ਫੇਕ ਬਣਾਈ ਹੋਈ ਆ ਲੋਕਾਂ ਨੂੰ ਹਨਾ। ਤੇ ਨੌ ਵੀ ਇਹ ਇੰਨੇ ਦਿਨ ਬੈਠੀ ਪੇਕੇ ਚੰਗੀ ਨਹੀਂ ਲੱਗਦੀ।
ਫਿਰ ਉਹੀ ਕਾਹਤੋਂ ਜਾਂਦੇ?
ਬੇਟਾ ਕੌਣ ਰੋਂਦਿਆ ਗੰਦੀਏ ਲਾਦੇ ਐਵੇਂ ਰਵਾਈ ਜਾਂਦਾ ਰਹਿੰਦਾ ਮੈਨੂੰ। ਫਿਰ ਜਦੋਂ ਆਪਣੀ ਮੰਮੀ ਆਈ ਮੈਂ ਫਿਰ ਚਲੋ ਜੀ, ਫਿਰ ਥੋੜਾ ਜਿਹਾ ਦੁੱਖ ਤੇ ਹੁੰਦਾ ਹੀ ਆ।
ਨਹੀਂ, ਗਲੇਡੂ ਤੇ ਆਏ ਇੱਕ।
ਰੌਣਕ ਜਿਹੀ ਲੱਗੀ ਸੀ ਨਾ ਤਾਂ ਕਰਕੇ। ਤੇ ਹੁਣ ਇੱਕ ਸਾਡੀ ਭੈਣ ਨੇ ਛੁੱਟੀਆਂ ਚ ਆਉਣਾ ਤੇ ਉਹ ਆਂਦੀ ਮੈਂ ਛੁੱਟੀਆਂ ਤੋਂ ਪਹਿਲਾਂ ਹੀ ਆ ਗਈ ਤੇ ਪਹਿਲਾਂ ਹੀ ਚੱਲ ਜਾਣਾ, ਕਿਉਂਕਿ ਉਹਦਾ ਬੱਚਾ ਜੇ ਸਕੂਲ ਪੜ੍ਹਦਾ ਨਹੀਂ ਹੈ, ਉਹਨੂੰ ਛੁੱਟੀਆਂ ਨਾਲ ਕੀ ਲੱਗੇ। ਤੇ ਸਾਨੂੰ ਇਹ ਹੁੰਦਾ ਵੀ ਇਕੱਠੀਆਂ ਆਵਾਂਗੀਆਂ ਤੇ ਬਹੁਤ ਰੌਣਕ ਜਿਹੀ ਲੱਗੂਗੀ ਤੇ ਹਨਾ ਬੜਾ ਮਜ਼ਾ ਜਿਹਾ ਆਉਂਦਾ ਹਨਾ ਇਕੱਠਿਆਂ ਜਾਣ ਦੇ ਵਿੱਚ।
ਓਏ ਨਹੀਂ, ਉਹ ਵੀ ਥੋੜੀ ਜਿਹੀ ਨਾ ਇਲਾਜ ਉਹਦਾ ਹੋਣ ਵਾਲਾ ਵਾ।
ਤੇ ਉਹ ਉਹਦਾ ਇਲਾਜ ਹੋਣ ਵਾਲਾ, ਸਹੀ ਗੱਲ, ਥੋੜੀ ਮੈਂਟ ਦਿਮਾਗੀ ਡਿਸਟਰਬ ਪਿਆ ਵਿਚਾਰੀ ਦਾ, ਕੀੜਾ ਹਿੱਲ ਜਾਂਦਾ, ਉਹ ਗੱਲ ਹੋਈ ਪਈ ਆ ਹੈਂ।
ਹੈਗੀ ਥੋੜੀ।
ਤੇ ਉਹ ਆਪਦੇ ਘਰ ਵਾਲੇ ਦਾ ਬਹਾਨਾ ਮਾਰਨ ਦੀ ਵੀ ਮੁੜ ਕੇ ਮੇਰੇ ਘਰ ਵਾਲੇ ਨੇ ਛੁੱਟੀ ਆਉਣਾ ਵਾ ਤੇ ਮੈਂ ਪਹਿਲਾਂ ਪਹਿਲਾਂ ਹੋ ਜਾਣਾ ਵਾ। ਤੇ ਦਸ ਬੰਦਾ ਪੁੱਛੇ ਜੇ ਤੂੰ ਆਉਣਾ ਹੀ ਆ ਤੇ ਫਿਰ ਤੈਨੂੰ ਛੁੱਟੀਆਂ ਨਾਲ ਕੀ ਲੱਗੇ, ਜਦੋਂ ਮਰਜ਼ੀ ਆ ਜੀ ਹਨਾ। ਤੇ ਹੁਣ ਆਪਾਂ ਜਾਵਾਂਗੇ ਛੁੱਟੀਆਂ 'ਚ, ਦੂਜੀ ਭੈਣ ਜਿਹੜੀ ਉਹਨੂੰ ਛੁੱਟੀਆਂ ਹੋਣਗੀਆਂ ਉਹਨੇ ਫੇਰ ਹੀ ਆਉਣਾ, ਤੇ ਸਾਡੀ ਉਹਦੇ ਨਾਲ ਹੀ ਜ਼ਿਆਦਾ ਰੌਣਕ ਲੱਗਣੀ ਆ। ਇਹਨੇ ਤੇ ਆਪਦੇ ਕੀ ਕਹਿੰਦੇ ਹੁੰਦੇ ਆ ਹਨਾ, ਇਹਦਾ ਤੇ ਫੋਨ ਹੀ ਨਹੀਂ ਖਤਮ ਹੁੰਦਾ ਹੁੰਦਾ। ਤੇ ਬਾਕੀ ਹੁੰਦੀ ਵਾਵਾ ਹੁੰਦਾ ਕਿ ਉਹਦੇ ਦੋ ਚੁੰਨੇ ਮੁੰਨੇ ਆ, ਉਹ ਜ਼ਿਆਦਾ ਰੌਣਕ ਲੱਗਦੀ ਹੈ ਤੇ ਸਾਨੂੰ ਵੀ ਉਹਨਾਂ ਬੱਚਿਆਂ ਦਾ ਕਰਕੇ ਹੁੰਦਾ ਵੀ ਫਿਰ ਅਸੀਂ ਉਦੋਂ ਕਿ ਜਾਵਾਂਗੇ।
ਇਹਦਾ ਇੱਕ ਆ, ਉਧਰ ਦੋ ਆ।
ਤੇ ਚਲੋ ਹੁਣ ਮੈਨੂੰ ਲੱਗਦਾ ਹਨਾ।
ਹੁਣ ਤੇ ਉਹ ਵੀ ਬੜੀ ਚਹਿਲ ਪਹਿਲ ਉਹ ਵੀ ਬੜੀ ਮਚਾਉਂਦਾ ਨਿੱਕਾ ਅਰਮਾਨ।
ਹਾਂ, ਨਿੱਕਾ ਅਰਮਾਨ ਆ, ਅਰਮਾਨ ਵੀ ਵੈਸੇ ਬੜਾ ਵਧੀਆ ਹਨਾ, ਤੇ ਚੱਲ ਰੌਣਕ ਲਾਉਂਦਾ, ਪਰ ਉਹਦੀ ਮੰਮੀ।
ਹੁਣ ਤੇ ਤੁਰਨ ਲੱਗ ਪਿਆ ਵਾ, ਵੇਖਿਓ ਸਮਾਨ ਸੁੱਟਦਾ ਬੈੱਡ ਤੋਂ।
ਸਹੀ ਗੱਲ ਆ, ਹੁਣ ਬੜਾ ਸੋਹਣਾ, ਹੁਣ ਵਧੀਆ ਲੱਗਣਾ ਸੀ। ਤੇ ਉਹਨੂੰ ਮੈਂ ਕਰਦੀ ਫੋਨ ਵੀ ਤੂੰ ਵੈਸੇ ਤੂੰ ਕਿਉਂ ਪਹਿਲਾਂ ਆਉਣ ਲੱਗੀ ਹੈ, ਇਹ ਕੀ ਕਰਤੂਤ ਹੋਈ, ਇਹ ਕੀ ਕਰਤੂਤ ਹੋਈ, ਬੜਾ ਸਹੀ ਗੱਲ ਆ।
ਨਹੀਂ, ਇਹ ਕੋਈ ਕਰਤੂਤ ਆ ਬੰਦਿਆਂ ਵਾਲੀ?
ਇਹ ਨਾ ਮੇਰੀ ਮੰਮੀ ਸਾਡੇ ਕੋਲੇ ਆਏ ਤੇ ਸਵੇਰ ਦੇ ਇੱਥੇ ਸੀਗੇ ਤੇ ਸ਼ਾਮਾਂ ਨੂੰ ਕਰੀ ਜਾ, ਨਹੀਂ ਮੈਂ ਜਾਣਾ ਪੁੱਤ, ਮੈਨੂੰ ਛੱਡ ਕੇ ਆਓ, ਪੁੱਤ ਮੈਨੂੰ ਛੱਡ ਕੇ ਆਓ। ਤੇ ਮੇਰੀ ਮੰਮੀ ਦੀ ਆਦਤ ਆ ਵੱਧ ਤੋਂ ਵੱਧ ਇੱਕ ਦਿਨ ਰਹਿਣਾ, ਤੇ ਨੇ ਜ਼ਿਆਦਾ ਹੀ ਕਿਤੇ ਕਿਹਾ ਤੇ ਫੇਰ ਜਾ ਕੇ ਕਿਤੇ ਦੂਜੇ ਦਿਨ ਰਹਿਣਾ, ਤੇ ਨਹੀਂ ਤੇ ਉਹਨਾਂ ਨੇ ਕਰੀ ਜਾਣਾ, ਨਹੀਂ ਪੁੱਤ ਧੀਆਂ ਦੇ ਘਰ ਮਾਵਾਂ ਇੰਨੇ ਦਿਨ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ, ਲੋਕੀ ਕੀ ਕਹਿਣਗੇ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕਾਂ ਨੂੰ ਕੀ ਲੱਗੇ। ਜੇ ਇੱਕ ਪੁੱਤ ਦੇ ਘਰੇ ਉਹਦੀ ਮਾਂ ਉਹਦੇ ਕੋਲ ਪੱਕਾ ਰਹਿ ਸਕਦੀ ਹੈ ਤੇ ਇੱਕ ਧੀ ਦੇ ਘਰ ਉਹਦੇ ਕੋਲ ਉਹਦੀ ਮਾਂ ਕਿਉਂ ਨਹੀਂ ਆ ਕੇ ਰਹਿ ਸਕਦੀ? ਇੱਕ ਦਿਨ ਤੋਂ ਵੱਧ ਜੇ ਕਿਤੇ ਉਹਦੀ ਮਾਂ ਰਹਿ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਨਹੀਂ ਕੀ ਪੀੜ ਹੋਣ ਲੱਗ ਜਾਂਦੀ ਆ। ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਦੁਨੀਆ ਖਾਣਾ ਕੀ ਦੁਨੀਆ ਦੀ ਦੋਗਲਪੰਤੀ ਆ ਯਾਰ। ਜਿੱਦਾਂ ਇੱਕ ਪੁੱਤ ਨੂੰ ਆਪਣੀ ਮਾਂ ਤੋਂ ਬਿਨਾਂ ਰਹਿਣਾ ਚੰਗਾ ਨਹੀਂ ਨਾ ਲੱਗਦਾ, ਇੱਕ ਪੁੱਤ ਨੂੰ ਆਪਣੀ ਮਾਂ ਪਿਆਰੀ ਹੁੰਦੀ ਆ, ਇੱਦਾਂ ਹੀ ਇੱਕ ਧੀ ਨੂੰ ਵੀ ਆਪਣੀ ਮਾਂ ਪਿਆਰੀ ਹੁੰਦੀ ਆ ਕਿ ਜੇ ਉਹ ਉਹਦੇ ਕੋਲ ਆਈ ਆ ਨਾ ਤੇ ਉਹ ਥੋੜ੍ਹੇ ਦੇਰ ਰਹਿ ਕੇ ਜਾਵੇ। ਤੇ ਮੈਂ ਸਗੋਂ ਮੰਮੀ ਨੂੰ ਅੱਗੋਂ ਆਖਿਆ ਕਿ ਮੰਮੀ ਜਦੋਂ ਅਸੀਂ ਜਾਂਦੇ ਹਾਂ ਤੁਹਾਡੇ ਕੋਲ ਹੈ ਨਾ, ਤੇ ਤੁਸੀਂ ਕਿੱਦਾਂ ਕਹਿੰਦੇ ਜੇ ਕਿ ਪੁੱਤ ਇੱਕ ਰਾਤ ਰਹੀਏ, ਕੋਈ ਨਹੀਂ ਪੁੱਤ ਇੱਕ ਦਿਨ ਹੋਰ ਰਹਿ ਲਾ, ਪੁੱਤ ਕੋਈ ਨਹੀਂ ਸਵੇਰੇ ਚਲੇ ਜੀ। ਤੇ ਮੈਂ ਕਿਹਾ ਜਿੱਦਾਂ ਤੁਸੀਂ ਸਾਨੂੰ ਕਹਿੰਦੇ ਨਾ, ਉੱਦਾਂ ਸਾਡਾ ਵੀ ਦਿਲ ਕਰਦਾ ਵਾ ਕਿ ਅਸੀਂ ਵੀ ਆਪਣੀ ਮਾਂ ਨੂੰ ਆਪਣੇ ਕੋਲ ਥੋੜ੍ਹੇ ਦਿਨ ਆਪਣੇ ਘਰ ਰੱਖੀਏ। ਤੇ ਕਦੀ ਕਦੀ ਮੰਮੀ ਇੱਦਾਂ ਕਹਿੰਦੀ ਹੈ ਕਿ ਪੁੱਤ ਮੈਂ ਇੰਨੇ ਦਿਨ ਧੀਆਂ ਦੇ ਘਰ ਬੈਠੀ ਚੰਗੀ ਨਹੀਂ ਲੱਗਦੀ। ਦੱਸਿਓ ਜ਼ਰੂਰ, ਸਾਰੀਆਂ ਮਾਵਾਂ ਹੀ ਇੱਦਾਂ ਕਰਦੇ ਆ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਛੇ ਵਜੇ ਦਾ, ਸਾਢੇ ਛੇ ਨਹੀਂ ਹੋਏ ਜਸ ਗਾਇਸ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਪੌਣੇ ਸੱਤ ਵਜੇ ਦਾ ਤੇ ਲਾਈਟ ਗਈ ਆ ਚਲੇ, ਤੇ ਇੰਨਾ ਕੁ ਜ਼ਿਆਦਾ ਘੁੱਟ ਹੋਇਆ ਨਾ, ਮੈਨੂੰ ਲੱਗਦਾ ਕਿਸੇ ਨਾ ਕਿਸੇ ਨੇ ਬੰਨੇ ਪੱਕਾ ਹਨੇਰਾ ਆਇਆ ਹੀ। ਲਓ ਤੇ ਲਾਈਟ ਜਾਣ ਦਾ ਕਰਕੇ ਹਨੇਰਾ ਜਿਹਾ ਹੋ ਗਿਆ ਵਾ। ਤੇ ਸਵੇਰੇ ਮੈਸੇਜ ਆ ਗਿਆ ਵਾ ਕਿ ਕੱਲ੍ਹ ਨੂੰ ਚੌਦਾਂ ਤਰੀਕ ਨੂੰ ਬੱਚਿਆਂ ਦੇ ਸਕੂਲ ਜਿਹੜੇ ਆ ਉਹ ਓਪਨ ਹੋਣ ਜਾ ਰਹੇ ਆ। ਤੇ ਪਿਛਲੇ ਦੋ ਦਿਨਾਂ ਤੋਂ ਵੈਸੇ ਇੱਦਾਂ ਹੀ ਕਰਨ ਦੇ ਆ ਸਕੂਲ ਵਾਲੇ, ਕਦੀ ਪਹਿਲਾਂ ਮੈਸੇਜ ਕਰ ਦਿੰਦੇ ਆ ਕਿ ਕੱਲ੍ਹ ਨੂੰ ਛੁੱਟੀ ਹੋਊਗੀ, ਤੇ ਫਿਰ ਮੈਸੇਜ ਕਰ ਫਿਰ ਪਹਿਲਾਂ ਮੈਸੇਜ ਕਰਦੇ ਕਿ ਕੱਲ੍ਹ ਨੂੰ ਸਕੂਲ ਲੱਗੂਗਾ, ਤੇ ਫਿਰ ਥੋੜ੍ਹਾ ਟਾਈਮ ਬਾਅਦ ਮੈਸੇਜ ਕਰ ਦਿੰਦੇ ਆ ਕਿ ਕੱਲ੍ਹ ਨੂੰ ਛੁੱਟੀ ਹੋਊਗੀ। ਤੇ ਅੱਜ ਚੌਦਾਂ ਤਰੀਕ ਦਾ ਸਵੇਰ ਦਾ ਮੈਸੇਜ ਆ ਗਿਆ ਵਾ, ਪਰ ਪ੍ਰਭ ਦੀਆਂ ਇੱਕ ਦੋ ਛੁੱਟੀਆਂ ਹੋਣਗੀਆਂ ਕਿਉਂਕਿ ਉਹਦੇ ਨਾਲ ਅਜੇ ਪੈਰ ਨੂੰ ਚੰਗੀ ਤਰ੍ਹਾਂ ਰਮਾਨ ਨਹੀਂ ਆਇਆ, ਤੇ ਇਸ ਕਰਕੇ ਜਿੰਨੀ ਦੇਰ ਤੱਕ ਉਹ ਥੋੜ੍ਹਾ ਜਿਹਾ ਹੈ ਨਾ ਚੱਪਲ ਐਟਲੀਸਟ ਚੱਪਲ ਪਾਉਣ ਜੋਗਾ ਤਾਂ ਹੋ ਜੇ, ਕਿਉਂਕਿ ਹਾਏ ਮੈਨੂੰ ਲੱਗਦਾ ਕਿ ਹਾਂ ਲੱਗਦਾ ਹਨੇਰਾ ਆ ਰਿਹਾ, ਹਨੇਰ ਤੇ ਹਨੇਰ ਦਾ ਕਰਕੇ ਹੁਣ ਵੇਖੋ ਪੂਰਾ ਖਲਾਰਾ ਫੇਰ ਪੈ ਜਾਣਾ ਵਾ। ਕੀ ਕਰ ਰਹੇ ਅਮਨ?
ਮੈਨੂੰ ਲੱਗਦਾ ਹਨੇਰਾ ਆਣਾ ਤੇ ਅਮਨ ਨੂੰ ਆਖਣ ਲੱਗੀ ਆਵਾਜ਼, ਅਮਨ ਆ ਜਾ, ਠੰਡਾ ਹੋ ਗਿਆ ਈ। ਤੇ ਹੁਣ ਅਮਨ ਨੂੰ ਆਪਾਂ ਆਵਾਜ਼ ਮਾਰਦੇ ਹਾਂ ਤੇ ਇੱਥੇ ਨਾਲੇ ਥੋੜਾ ਜਿਹਾ ਹਵਾ ਹੁਵਾ ਜਿਹੀ ਚੱਲਣ ਲੱਗੀ ਮੈਨੂੰ ਲੱਗਦਾ, ਤੇ ਠੰਡਾ ਮੌਸਮ ਜਿਹਾ ਹੋਣ ਲੱਗਾ ਵਾ ਤੇ ਥੋੜ੍ਹੀ ਜਿਹਾ ਹਵਾ ਦਾ ਆਨੰਦ ਲੈਂਦੇ ਹਾਂ। ਤੇ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਐਂਡ। ਤੇ ਵਾਹਿਗੁਰੂ ਕਰੇ ਮੇਰੇ ਪੁੱਤ ਨੂੰ ਜਲਦੀ ਜਲਦੀ ਰਮਾਨ ਆ ਜਾਏ। ਨਿਆਣਾ ਹਨਾ ਦੂਜਿਆਂ ਦੇ ਮੂੰਹ ਵੱਲ ਵੇਖਦਾ, ਕਦੀ ਜੇ ਵੀ ਹਨਾ ਖੇਡਣਾ ਖੁੱਡਣਾ ਵੀ ਹੁੰਦਾ ਤੇ ਫੁੱਟਬਾਲ ਖੇਡਣ ਦਿਆ ਤੇ ਉਹ ਬੈਠਾ ਵੇਖਣ ਦਿਆ। ਅੱਜ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਿਆ ਸੀਗਾ ਤੇ ਵਿਚਾਰਾ ਨਾ ਫਿਰ ਵੀ ਇੱਕ ਨਾ ਲਾ ਲਓ ਕਿ ਹੁਣ ਆਪਾਂ ਹਨਾ ਆਪਣਾ ਦਰਦ ਜਿਹੜਾ ਵਾ ਉਹ ਆਪਾਂ ਨੂੰ ਕਿੰਨਾ ਐਕਸਪ੍ਰੈਸ ਕਰ ਲੈਂਦੇ ਹਾਂ। ਪ੍ਰਭ ਦਾ ਇੰਨਾ ਕੁ ਜਿਗਰਾ ਵਾ ਨਾ, ਉਹ ਆਪਣਾ ਜਿਹੜਾ ਦਰਦ ਹੈ ਨਾ ਉਹ ਮਤਲਬ ਕਿ ਮੈਂ ਸੋਚ ਰਹੀ ਕਿ ਜਿੰਨੀ ਉਹਦੇ ਸੱਟ ਲੱਗੀ ਹੈ ਨਾ, ਕੋਈ ਚੰਗ ਕੋਈ ਹੋਰ ਇਨਸਾਨ ਹੁੰਦਾ ਨਾ, ਉਹਨੇ ਐਂ ਪੂਰਾ ਜਿਹੜਾ ਸਹਿਮ ਜਾਣਾ ਸੀ, ਡਰ ਜਾਣਾ ਸੀ ਤੇ ਨਾਲ ਹੀ ਉਹਦੇ ਦਰਦ ਵੀ ਪੂਰੀ ਹੋਣੀ ਸੀ ਤੇ ਉਹਨੇ ਰੋਣਾ ਵੀ ਸੀ ਗਿਆ। ਪਰ ਪ੍ਰਭ ਦਾ ਬਹੁਤ ਵੱਡਾ ਦਿਲ। ਲਓ ਜੀ ਮੇਰੇ ਪੁੱਤ, ਹਵਾ ਪੂਰੀ ਹਨੇਰੀ ਆਉਣੀ ਸਟਾਰਟ ਹੋ ਗਈ ਆ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and, ਮਿਲਦੇ ਹਾਂ ਕੱਲ੍ਹ ਨੂੰ। ਆ ਜਾ ਆ ਜਾ, ਹੋ ਗਿਆ ਠੰਡਾ, ਹਵਾ ਚੱਲ ਰਹੀ ਏ, ਹਨੇਰ ਆਣਾ ਸਟਾਰਟ ਹੋ ਗਿਆ ਹੈ, ਪਰ ਹਨੇਰ ਦੇ ਨਾਲ ਘੱਟਾ ਵੀ ਆਉਣਾ ਸ਼ੁਰੂ ਹੋ ਜਾਏਗਾ। ਹੈਂ, ਉਹ ਗੇਟ ਢੋਲਾ ਪਰ ਅਜੇ ਪਰ ਹੈਂ ਕੀ ਹੋ ਗਿਆ? ਤੇ ਹਨੇਰ ਗਿਆ ਆ, ਹੋ ਗਈ ਜੇ ਸ਼ੁਰੂਆਤ ਤੇ ਆਪਾਂ ਗੇਟ ਗੂਟ ਬੰਦ ਕਰੀਏ, ਪਰਸੋਂ ਵਾਲਾ ਕੰਮ ਨਾ ਹੋ ਜਾਏ। ਤੇ ਮਿਲਦੇ ਕੱਲ੍ਹ ਨੂੰ ਤੁਹਾਡੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਬਾਏ।